ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਆਪਣਾ ਐਕਸਪੀਰੀਅੰਸ ਸ਼ੇਅਰ ਕਰੂੰਗੀ। ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਕਿਸ ਤਰੀਕੇ ਨਾਲ ਪਾਠ ਕਰਦੇ ਹੋਏ ਐਸੀ ਕਲਾ ਵਰਤੀ ਗੁਰੂ ਸਾਹਿਬ ਦੀ ਕਿ ਗੁਰੂ ਸਾਹਿਬ ਨੇ ਹਾਜ਼ਰ ਨਾਜ਼ਰ ਹੋ ਕੇ ਜਿਹੜਾ ਮੇਰਾ ਸਰੀਰਕ ਰੋਗ ਮੈਨੂੰ ਕਾਫੀ ਟਾਈਮ ਤੋਂ ਤਕਲੀਫ ਦੇ ਰਿਹਾ ਸੀ, ਪਰਮਾਤਮਾ ਨੇ ਉਹ ਜੜ੍ਹ ਤੋਂ ਖਤਮ ਕਰ ਦਿੱਤਾ। ਤਾਂ ਕਿਸ ਤਰੀਕੇ ਨਾਲ ਪਾਠ ਕਰਨਾ, ਕਿਹੜਾ ਪਾਠ ਕਰਨਾ ਹੈ, ਸੋ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਇਹਦੀ ਵੀਡੀਓ। ਹਾਂਜੀ, ਜਿਹੜੀ ਇੱਦਾਂ ਦੀਆਂ ਵੀਡੀਓਜ਼ ਹੁੰਦੀਆਂ ਮੈਂ ਤਾਂ ਬਣਾਉਣੀ ਹੁੰਦੀ ਹਾਂ ਕਿਉਂਕਿ ਜਦੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਸੀ ਨਾ, ਉਸ ਟਾਈਮ ਮੈਨੂੰ ਵੀ ਰੱਬ 'ਤੇ ਕੋਈ ਜ਼ਿਆਦਾ ਵਿਸ਼ਵਾਸ ਨਹੀਂ ਸੀ। ਮੈਨੂੰ ਵੀ ਇਹੀ ਉਲਝਣ ਹਮੇਸ਼ਾ ਲੱਗੀ ਰਹਿੰਦੀ ਸੀ ਵੀ ਰੱਬ ਹੈਗਾ ਜਾਂ ਹੈ ਨਹੀਂ, ਮਤਲਬ ਟਰਸਟ ਪੂਰਾ ਨਹੀਂ ਸੀ। ਸੋ ਜਦੋਂ ਇੱਦਾਂ ਦੀਆਂ ਵੀਡੀਓਜ਼ ਜਾਂ ਮੋਟੀਵੇਸ਼ਨਲ ਕੋਈ ਮੈਂ ਗੱਲ ਸੁਣਦੀ ਸੀ ਨਾ, ਤਾਂ ਮੈਨੂੰ ਬੜਾ ਹੌਸਲਾ ਮਿਲਦਾ ਸੀ, ਬੜਾ ਮਨ ਨੂੰ ਤਸੱਲੀ ਮਿਲਦੀ ਸੀ ਵੀ ਹਾਂ, ਅਗਰ ਉਸ ਬੰਦੇ ਨੂੰ ਇਹ ਚੀਜ਼ ਮਿਲ ਸਕਦੀ ਹੈ, ਅਗਰ ਉਸ ਬੰਦੇ ਦਾ ਮਤਲਬ ਕਿ ਅਰਦਾਸ ਪੂਰੀ ਹੋ ਸਕਦੀ ਹੈ, ਤਾਂ ਫਿਰ ਆਪਾਂ ਬਾਣੀ ਜਪੀਏ ਤਾਂ ਕਿਉਂ ਨਹੀਂ ਹੋਊਗੀ। ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਵੀ ਤਾਂ ਕਿ ਜਿਸ ਤਰੀਕੇ ਨਾਲ ਮੈਂ ਇਸ ਰਸਤੇ 'ਤੇ ਚੱਲਣਾ ਸ਼ੁਰੂ ਕੀਤਾ ਤਾਂ ਕਿ ਤੁਹਾਨੂੰ ਵੀ ਹੌਸਲਾ ਮਿਲੇ, ਤੁਹਾਡਾ ਵੀ ਹਿੰਮਤ ਬਣੇ। ਸੋ ਤਾਂ ਕਰਕੇ ਇੱਦਾਂ ਦੀ ਵੀਡੀਓਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੁਣ ਚਲੋ ਜੀ, ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਅੱਜ ਤੋਂ ਜੀ ਕਈ ਸਾਲ ਪਹਿਲਾਂ ਦੀ ਗੱਲ ਹੈ। ਵੈਸੇ ਮੈਂ ਇਹ ਗੱਲ ਇੱਕ ਵਾਰੀ ਪਹਿਲਾਂ ਵੀ ਸ਼ੇਅਰ ਕੀਤੀ ਆ, ਪਰ ਮੈਂ ਡਿਟੇਲ 'ਚ ਨਹੀਂ ਸ਼ੇਅਰ ਕੀਤੀ। ਅੱਜ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ, ਸਟੈਪ ਬਾਈ ਸਟੈਪ ਵੀ ਕਿਵੇਂ ਕੀ ਹੋਇਆ ਸੀ। ਅੱਜ ਤੋਂ ਕਈ ਸਾਲ ਪਹਿਲਾਂ ਜੀ ਮੈਂ ਆਥਣ ਦੇ ਵੇਲੇ ਨਾ ਗੁਰੂ ਘਰ ਚਲੀ ਜਾਂਦੀ ਸੀਗੀ ਪਾਠ ਕਰਨ rehras sahib ਜੀ ਦਾ। ਤਾਂ ਮੈਨੂੰ ਉਸ ਟਾਈਮ ਮਾਈਗ੍ਰੇਨ ਦੀ ਪ੍ਰੋਬਲਮ ਸੀਗੀ। ਮਾਈਗ੍ਰੇਨ ਜਾਣੀ ਕਿ ਮੈਨੂੰ ਰੋਜ਼ ਵਾਂਗੂ ਹੀ ਤਕਲੀਫ ਰਹਿੰਦੀ, ਰੋਜ਼ ਵਾਂਗੂ ਮੈਂ ਦਵਾਈ ਖਾਣੀ। ਜਿਨ੍ਹਾਂ ਨੂੰ, ਮੇਰੇ ਭੈਣਾਂ ਨੂੰ ਜਾਂ ਮੇਰੇ ਭਰਾਵਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੋਊਗੀ, ਉਹਨਾਂ ਨੂੰ ਪਤਾ ਵੀ ਮਾਈਗ੍ਰੇਨ ਦੀ ਜਿਹੜੀ ਦਵਾਈ ਹੁੰਦੀ ਹੈ ਅਲੱਗ ਹੁੰਦੀ ਹੈ, ਜਿਹੜੀ ਨੋਰਮਲ ਦਰਦ ਦੀ ਦਵਾਈ ਹੁੰਦੀ ਹੈ ਜਾਂ ਸਿਰ ਦਰਦ ਦੀ ਦਵਾਈ ਹੁੰਦੀ ਆ, ਉਹਦੇ ਨਾਲ ਮਾਈਗ੍ਰੇਨ ਦਾ ਦਰਦ ਨਹੀਂ ਟਿਕਦਾ। ਪਰ ਰੋਜ਼ ਦੀ ਰੋਜ਼ ਡਾਕਟਰ ਤੋਂ ਦਵਾਈ ਲੈ ਕੇ ਖਾਂਦੇ ਰਹਿਣਾ। ਕਈ ਕਈ ਵਾਰ ਤਾਂ ਮੈਂ ਦਿਨ ਵਿੱਚ ਦੋ ਗੋਲੀਆਂ ਵੀ ਖਾ ਲੈਣੀਆਂ ਦਰਦ ਦੀਆਂ, ਪਰ ਫਿਰ ਵੀ ਦਰਦ ਨਹੀਂ ਸੀ ਟਿਕਦਾ।
ਇੰਨੀ ਜ਼ਿਆਦਾ ਮੈਨੂੰ ਪ੍ਰੋਬਲਮ ਸੀ ਮਾਈਗ੍ਰੇਨ ਦੀ, ਮੇਰੇ ਅੱਖ ਵਿੱਚੋਂ ਦਰਦ ਉੱਠਦਾ ਹੁੰਦਾ ਸੀ, ਅੱਧੇ ਸਿਰ ਦੇ ਵਿੱਚ ਦਰਦ ਹੁੰਦਾ ਹੁੰਦਾ ਸੀ ਮੈਨੂੰ। ਤੇ ਫਿਰ ਉਸ ਤੋਂ ਬਾਅਦ ਨਾ ਮਤਲਬ ਕਿ ਚਲੋ ਮੈਂ ਪਾਠ ਕਰਦੀ ਰਹੀ ਇੱਦਾਂ ਹੀ, ਤੇ ਇੱਕ ਦਿਨ ਮੈਨੂੰ ਆਥਣ ਵੇਲੇ ਜਦੋਂ ਮੈਂ ਨਹਾ ਧੋ ਕੇ ਜਾਣਾ ਸੀਗਾ ਗੁਰੂ ਘਰ, ਤਾਂ ਮੇਰੇ ਸਿਰ ਦੇ ਵਿੱਚ ਅਚਾਨਕ ਮਾਈਗ੍ਰੇਨ ਦਾ ਦਰਦ ਸ਼ੁਰੂ ਹੋ ਗਿਆ। ਮੈਂ ਆਪਣੀ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਮੇਰਾ ਵੀ ਸਿਰ ਦਰਦ ਬਹੁਤ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ, ਵੀ ਮਾਈਗ੍ਰੇਨ ਦੀ ਪੇਨ ਉੱਠ ਖੜੀ, ਵੀ ਮੈਂ ਅੱਜ ਸੋਚ ਰਹੀ ਹਾਂ ਵੀ ਨਾ ਜਾਵਾਂ ਗੁਰੂ ਘਰ, ਵੀ ਚਲੋ ਰਹਿਣ ਦੇਵਾਂ ਅੱਜ ਉੱਥੇ ਪਾਠ ਕਰਨ ਨੂੰ ਜਾ ਕੇ, ਹਨਾ। ਤਾਂ ਮੰਮੀ ਕਹਿੰਦੇ ਵੀ ਨਹੀਂ ਨਾਗਾ ਨਾ ਪਾ, ਵੀ ਤੂੰ ਜਾ, ਪਤਾ ਨਹੀਂ ਕਹਿੰਦੇ ਹੁੰਦੇ ਆ ਪਰਮਾਤਮਾ ਹੀ ਉਹ ਗੱਲ ਅਖਵਾ ਰਹੇ ਹੁੰਦੇ ਨੇ, ਕਹਿੰਦੇ ਤੂੰ ਜਾ ਕੇ ਅਰਦਾਸ ਕਰੀ। ਮੰਮੀ ਨੇ ਮੈਨੂੰ ਅਰਦਾਸ ਦੱਸੀ ਵੀ ਇਸ ਤਰੀਕੇ ਨਾਲ ਅਰਦਾਸ ਕਰੀ ਤੇ ਕਹਿੰਦੇ ਪਰਮਾਤਮਾ ਹੀ ਆਪ ਮਿਹਰ ਕਰਨਗੇ, ਗੁਰੂ ਸਾਹਿਬ ਹੀ ਕਿਰਪਾ ਕਰਨਗੇ, ਤੇਰਾ ਰੋਗ ਤੋੜਨਗੇ। ਚਲੋ ਮੈਂ ਮੰਮੀ ਦੇ ਕਹਿਣ ਤੇ ਜੀ ਚਲੀ ਗਈ ਗਈ ਤੇ ਮੈਂ ਜਾ ਕੇ ਅਰਦਾਸ ਕੀਤੀ, ਛੋਟੀ ਅਰਦਾਸ ਕੀਤੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਤੇ ਉਸ ਤੋਂ ਬਾਅਦ ਮੈਂ ਪਾਠ ਕਰਨ ਬੈਠ ਗਈ rehras sahib ਜੀ ਦਾ। ਤਾਂ ਅੱਧਾ ਪਾਠ ਤਾਂ ਮੈਂ ਜਿਵੇਂ ਤਿਵੇਂ ਜੀ ਕਰ ਲਿਆ, ਕਿਉਂਕਿ ਪੇਨ ਹੋ ਰਹੀ ਸੀ ਬਹੁਤ ਜ਼ਿਆਦਾ, ਪਰ ਦਿਮਾਗ ਦੇ ਵਿੱਚ ਇਹ ਵੀ ਚੱਲ ਰਿਹਾ ਸੀ ਪਾਠ ਕਰਨ ਦੇ ਨਾਲ ਨਾਲ ਵੀ ਪਰਮਾਤਮਾ ਹੈ, ਮਹਾਰਾਜ ਜੀ ਆਪੇ ਕਿਰਪਾ ਕਰਨਗੇ, ਗੁਰੂ ਸਾਹਿਬ ਹੀ ਰੋਗ ਤੋੜਨਗੇ। ਤਾਂ ਜੀ ਉਸ ਟਾਈਮ ਇੱਕ ਇਹੋ ਜਿਹੀ ਘਟਨਾ ਵਾਪਰੀ, ਇੱਕ ਇਹੋ ਜਿਹੀ ਕਲਾ ਵਰਤੀ ਕਿ ਇੱਕ ਵਾਰੀ ਤਾਂ ਮੈਂ ਡਰ ਗਈ ਸੀ, ਮੈਂ ਸੱਚ ਦੱਸਾਂ ਕੇਰਾਂ ਮੈਂ ਡਰ ਗਈ ਸੀ। ਮੇਰਾ ਧਿਆਨ ਪਾਠ ਦੇ ਵਿੱਚ ਸੀ ਤੇ ਮੇਰੇ ਨਾ ਸਿਰ ਦੇ ਉੱਪਰ ਇੱਕ ਬਹੁਤ ਹੀ ਨਰਮ ਜੀ ਸੌਫਟ ਜੀ ਚੀਜ਼ ਕੋਈ ਮੇਰੇ ਸਿਰ ਦੇ ਉੱਪਰ ਟਿਕੀ, ਇਹ ਆਹ ਚੀਜ਼ ਦੇ ਉੱਪਰ। ਤਾਂ ਮੈਂ ਡਰ ਗਈ, ਮੈਨੂੰ ਲੱਗਿਆ ਵੀ ਸ਼ਾਇਦ ਮੇਰੇ ਪਿੱਛੇ ਕੋਈ ਖੜਾ ਗਾ, ਤੇ ਮੈਂ ਇੱਕਦਮ ਪਾਠ ਕਰਨਾ ਬੰਦ ਕਰਕੇ ਪਿੱਛੇ ਨੂੰ ਮੂੰਹ ਕਰਕੇ ਦੇਖਿਆ ਤਾਂ ਪਿੱਛੇ ਕੋਈ ਵੀ ਨਹੀਂ ਸੀ। ਮੈਨੂੰ ਲੱਗਿਆ ਸ਼ਾਇਦ ਹੋਊਗਾ ਕੋਈ ਵੀ, ਮੈਨੂੰ ਨਹੀਂ ਪਤਾ ਚੱਲਿਆ ਹੋਣਾ ਵੀ ਕੋਈ ਆਇਆ ਹੋਣਾ। ਤੇ ਜਦੋਂ ਮੈਂ ਪਿੱਛੇ ਦੇਖਿਆ ਪਰ ਕੋਈ ਵੀ ਨਹੀਂ ਸੀ। ਤੇ ਫਿਰ ਮੈਂ ਥੋੜ੍ਹਾ ਇੱਧਰ ਉੱਧਰ ਦੇਖਿਆ ਤਾਂ ਫਿਰ ਮੈਂ ਪਾਠ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਨਾ ਮਤਲਬ ਕਿ ਜਿੱਥੇ ਬਹਿ ਕੇ ਪਾਠ ਕਰ ਰਹੀ ਸੀ ਮੈਂ ਉੱਪਰ ਸੱਚਖੰਡ ਨੇ, ਤਾਂ ਸੱਚਖੰਡ ਦੀ ਨਾ ਇੱਕ ਖਿੜਕੀ ਖੁੱਲ੍ਹੀ ਹੋਈ ਸੀ, ਉਹ ਖਿੜਕੀ ਖੜਕੀ ਜੀ। ਮੈਂ ਫਿਰ ਉੱਪਰ ਨੂੰ ਫਿਰ ਇੱਦਾਂ ਉੱਪਰ ਨੂੰ ਵੱਲ ਦੇਖਿਆ ਤਾਂ ਮੈਨੂੰ ਫਿਰ ਸਮਝ ਨਹੀਂ ਆ ਰਹੀ ਸੀ ਵੀ ਕੀ ਚੀਜ਼ ਹੋ ਰਹੀ ਹੈ, ਵੀ ਕੋਈ ਹੈ ਵੀ ਨਹੀਂ, ਪਰ ਮੈਨੂੰ ਵੀ ਕੁਛ ਮਹਿਸੂਸ ਹੋਇਆ, ਕੁਛ ਖੜਕਾ ਵੀ ਹੋਇਆ। ਫਿਰ ਮੈਂ ਆਪਣੇ ਆਪ ਨੂੰ ਸੋਚਿਆ ਵੀ ਨਹੀਂ, ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਬੈਠੀ ਹਾਂ, ਇੱਥੇ ਕੋਈ ਇੱਦਾਂ ਦੀ ਚੀਜ਼ ਨਹੀਂ, ਮੈਨੂੰ ਹੀ ਐਵੇਂ ਵਹਿਮ ਪੈ ਰਿਹਾ ਹੋਣਾ, ਜਾਂ ਹੋ ਸਕਦਾ ਪਰਮਾਤਮਾ ਹੀ ਆਪ ਹੋਣ, ਗੁਰੂ ਸਾਹਿਬ ਹੀ ਹੋਣ ਆਪ। ਤਾਂ ਮੇਰੇ ਉਹ ਮਨ 'ਚੋਂ ਖਿਆਲ ਉਸ ਟਾਈਮ ਆਇਆ। ਤਾਂ ਉਸ ਤੋਂ ਬਾਅਦ ਜੀ ਮੈਂ ਫਿਰ ਦੁਬਾਰਾ ਪਾਠ ਕੰਟੀਨਿਊ ਕਰਨਾ ਸ਼ੁਰੂ ਕਰ ਦਿੱਤਾ। ਤਾਂ ਪਾਠ ਕਰਦੇ ਫਿਰ ਜਦੋਂ ਮੈਨੂੰ ਪੰਜ ਕੁ ਮਿੰਟ ਹੋ ਗਏ, ਦੁਬਾਰਾ ਫਿਰ ਜੀ ਕੋਈ ਸੌਫਟ ਜਿਹੀ ਚੀਜ਼ ਮੇਰੇ ਸਿਰ ਦੇ ਉੱਪਰ ਟਿਕੀ, ਪਰ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਮੈਂ ਆਪਣਾ ਪਾਠ ਕਰਦੀ ਰਹੀ। ਪਤਾ ਨਹੀਂ ਕਿਉਂ ਮੈਨੂੰ ਉਸ ਟਾਈਮ ਮਹਿਸੂਸ ਹੋਇਆ ਵੀ ਇਹ ਵਾਹਿਗੁਰੂ ਜੀ ਆਪ ਨੇ, ਗੁਰੂ ਸਾਹਿਬ ਆਪ ਨੇ।
ਤਾਂ ਜੀ ਜਦੋਂ ਉਹ ਚੀਜ਼ ਟਿਕੀ ਰਹੀ ਨਾ, ਦੋ ਤੋਂ ਤਿੰਨ ਮਿੰਟ ਬਾਅਦ ਮੈਨੂੰ ਇੱਦਾਂ ਮਹਿਸੂਸ ਹੋਇਆ ਵੀ ਮੇਰੇ ਪੈਰਾਂ ਤੋਂ ਲੈ ਕੇ ਕੋਈ ਜਿਵੇਂ ਕੋਈ ਚੀਜ਼ ਚੱਲਦੀ ਹੁੰਦੀ ਹੈ ਨਾ, ਉੱਦਾਂ ਕੁਛ ਮਹਿਸੂਸ ਹੋਇਆ ਮੈਨੂੰ। ਫਿਰ ਮੇਰੇ ਸਰੀਰ ਰਾਹੀਂ ਪੂਰੇ ਹੁੰਦੇ ਹੁੰਦੇ ਮੇਰੀ ਆਹ ਚੀਜ਼ ਦੇ ਵਿੱਚੋਂ ਜੀ ਬਹੁਤ ਅੱਗ ਦੀ ਤਰ੍ਹਾਂ ਸੇਕ ਨਿਕਲਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਪਾਠ ਕਰਦੀ ਰਹੀ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਵੀ ਹੋ ਕੀ ਰਿਹਾ। ਪਰ ਮੈਨੂੰ ਇੱਕ ਚੀਜ਼ ਦਾ ਅਹਿਸਾਸ ਸੀ ਵੀ ਗੁਰੂ ਸਾਹਿਬ ਹੀ ਜਿਹੜਾ ਮੇਰਾ ਸਿਰ ਦਾ ਦਰਦ ਹੈ, ਸ਼ਾਇਦ ਉਹ ਪਰਮਾਤਮਾ ਹੀ ਆਪ ਅੰਗ ਸੰਗ ਹੋ ਕੇ ਮੇਰਾ ਉਹ ਰੋਗ ਖਤਮ ਕਰ ਰਹੇ ਨੇ। ਸ਼ਾਇਦ ਉਹ ਅੰਦਰੋਂ ਉਸ ਟਾਈਮ ਭਾਵਨਾ ਹੀ ਐਸੀ ਬਣ ਗਈ, ਸ਼ਾਇਦ ਉਹ ਮਨ ਦੀ ਲਗਨ ਹੀ ਐਸੀ ਬਣ ਗਈ। ਤੇ ਇਹ ਜਿਹੜੀ ਲਗਨ ਹੁੰਦੀ ਹੈ, ਭਾਵਨਾ ਹੁੰਦੀ ਹੈ ਜੀ, ਕਦੇ-ਕਦੇ ਇੱਕ ਐਸੇ ਤਰੀਕੇ ਨਾਲ ਜੁੜ ਜਾਂਦੀ ਹੈ ਨਾ ਜਿਹੜਾ ਆਪਾਂ ਨੂੰ ਵੀ ਸਮਝ ਨਹੀਂ ਆਉਂਦਾ। ਤਾਂ ਪਰਮਾਤਮਾ ਦੀ ਮਿਹਰ ਦੇ ਨਾਲ ਜੀ ਉਹ ਸੇਕ ਨਿਕਲਦਾ ਗਿਆ। ਜਿੱਦਾਂ ਜਿੱਦਾਂ ਉਹ ਸੇਕ ਨਿਕਲਦਾ ਗਿਆ ਮੇਰੇ ਪੈਰਾਂ ਵੱਲੋਂ, ਸਰੀਰ ਜਿਹੜਾ ਮੇਰਾ ਠੰਡਾ ਹੋਣਾ ਸ਼ੁਰੂ ਹੋ ਗਿਆ, ਇੱਕਦਮ ਠੰਡਾ ਠਾਰ। ਉਸ ਤੋਂ ਬਾਅਦ ਜਦੋਂ ਸੇਕ ਨਿਕਲਣਾ ਬੰਦ ਹੋਇਆ ਸਿਰ ਦੇ ਵਿੱਚੋਂ, ਤਾਂ ਨਾ ਮੇਰਾ ਸਰੀਰ ਇੱਕਦਮ ਫੁੱਲ ਦੀ ਤਰ੍ਹਾਂ ਹੌਲਾ ਹੋ ਗਿਆ। ਜਿਵੇਂ ਹੁੰਦਾ ਨਾ ਕਈ ਵਾਰੀ ਆਪਣਾ ਆਪਾਂ ਨੂੰ ਰਿਲੈਕਸ ਜਿਹਾ ਹੋ ਜਾਂਦਾ ਤਾਂ ਸ਼ਾਂਤੀ ਜਿਹੀ ਮਿਲਦੀ ਹੈ, ਤਾਂ ਉਸੇ ਤਰੀਕੇ ਨਾਲ ਮੇਰਾ ਜਿਹੜਾ ਸਰੀਰ ਸੀ ਬਿਲਕੁਲ ਫੁੱਲ ਦੀ ਤਰ੍ਹਾਂ ਹੌਲਾ ਹੋ ਗਿਆ। ਤੇ ਮੇਰਾ ਜਿਹੜਾ ਸਿਰ ਦਾ ਦਰਦ ਸੀ, ਜਦੋਂ ਮੈਂ ਧਿਆਨ ਦਿੱਤਾ ਜੀ ਸਿਰ ਦੇ ਦਰਦ ਕੰਨੀ ਨੂੰ, ਤਾਂ ਉਹ ਖਤਮ ਸੀ। ਉਸ ਟਾਈਮ ਬਿਨਾਂ ਦਵਾਈ ਤੋਂ ਉਸ ਦਿਨ ਮੇਰਾ ਸਿਰ ਦਰਦ ਹਟ ਗਿਆ ਸੀ। ਮੈਂ ਪਾਠ ਵੀ ਕਰ ਰਹੀ ਸੀ, ਪਰ ਹੈਰਾਨੀ ਮੈਨੂੰ ਇਸ ਗੱਲ ਦੀ ਸੀ ਵੀ ਜਿਹੜਾ ਦਰਦ ਅੱਜ ਤੱਕ ਕਿਸੇ ਗੋਲੀ ਨਾਲ ਨਹੀਂ ਛੇਤੀ ਖਤਮ ਹੋਇਆ, ਅੱਜ ਪਰਮਾਤਮਾ ਦੇ ਚਰਨਾਂ ਵਿੱਚ ਬੈਠੇ ਪਤਾ ਨਹੀਂ ਹੈ ਜੀ ਕਿਹੜੀ ਕਲਾ ਗੁਰੂ ਸਾਹਿਬ ਦੀ ਵਰਤੀ ਕਿ ਉਹ ਦਰਦ ਮੇਰਾ ਹਟਿਆ। ਉਸ ਦਿਨ ਤੋਂ ਬਾਅਦ ਜੀ ਅੱਜ ਤੱਕ ਗੁਰੂ ਸਾਹਿਬ ਦੀ ਕਿਰਪਾ ਸਦਕਾ ਅਕਾਲ ਪੁਰਖ ਦਾ ਧੰਨਵਾਦ ਕਰਦੇ ਮੈਂ ਇਹੀ ਕਹਿੰਦੀ ਹਾਂ ਕਿ ਕਦੇ ਵੀ ਉਹ ਦਰਦ ਵਾਪਸ ਨਹੀਂ ਹੋਇਆ। ਸੋ ਇਸੇ ਤਰੀਕੇ ਨਾਲ ਜਦੋਂ ਪਾਠ ਤੁਹਾਨੂੰ ਮੈਂ ਦੱਸ ਦਿੱਤਾ ਵੀ rehras sahib ਦਾ ਮੈਂ ਕਰ ਰਹੀ ਸੀ ਉਸ ਟਾਈਮ ਬੈਠੇ ਹੋਏ, ਅਗਰ ਤੁਸੀਂ ਵੀ ਗੁਰੂ ਘਰ ਜਾ ਕੇ ਡੇਲੀ rehras sahib ਦਾ ਪਾਠ ਕਰ ਸਕਦੇ ਹੋ ਤਾਂ ਜ਼ਰੂਰ ਕਰੋ ਜੀ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਦੋਂ ਆਪਾਂ ਬਹਿ ਕੇ ਪਾਠ ਕਰਦੇ ਹਾਂ ਨਾ, ਤਾਂ ਉਦੋਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਡਾਇਰੈਕਟ ਆਪਾਂ ਬਹਿ ਕੇ ਜਦੋਂ ਅਰਦਾਸ ਕਰਦੇ ਹਾਂ, ਉਹ ਜ਼ਰੂਰ ਪੂਰੀ ਹੁੰਦੀ ਆ। ਗੁਰੂ ਸਾਹਿਬ ਵਾਹਿਗੁਰੂ ਬਹੁਤ ਮਿਹਰ ਕਰਦੇ ਨੇ। ਪਰਮਾਤਮਾ ਨੇ ਉਸ ਦਿਨ ਨਾ ਸਿਰਫ ਮੇਰਾ ਮਾਈਗ੍ਰੇਨ ਠੀਕ ਹੋਇਆ ਜੀ, ਉਹਦੇ ਨਾਲ ਹੋਰ ਵੀ ਕਾਫੀ ਜਿਹੜੀ ਮੈਨੂੰ ਪ੍ਰੋਬਲਮ ਸੀਗੀਆਂ ਉਹ ਠੀਕ ਹੋਈਆਂ, ਕਿਉਂਕਿ ਡਾਕਟਰ ਨੇ ਵੀ ਮੇਰੇ ਬੱਚੇ ਨੂੰ ਵੀ ਕਹਿਤਾ ਸੀ, ਅਰਮਾਨ ਜਾਂਦਾ ਹੁੰਦਾ ਸੀ ਜੀ ਦਵਾਈ ਲੈਣ, ਤਾਂ ਇਹਨੂੰ ਇੱਕ ਵਾਰੀ ਡਾਕਟਰ ਨੇ ਵੀ ਕਿਹਾ ਵੀ ਰੋਜ਼ ਇੰਨੀ ਦਰਦ ਦੀ ਦਵਾਈ ਜਿਹੜੀ ਖਾਣੀ ਆ ਉਹ ਠੀਕ ਨਹੀਂ ਆ, ਕਿਉਂਕਿ ਮੈਨੂੰ ਤਕਲੀਫ ਹੁੰਦੀ ਸੀ, ਮੈਨੂੰ ਖਾਣੀ ਪੈਂਦੀ ਸੀ, ਕਿਉਂਕਿ ਫਿਰ ਘਰ ਦਾ ਕੰਮ ਵੀ ਕਰਨਾ ਹੁੰਦਾ ਸੀ। ਲੇਕਿਨ ਪਰਮਾਤਮਾ ਦੀ ਮਿਹਰ ਸਦਕਾ ਜਿਹੜਾ ਉਹ ਰੋਗ ਇੰਨੇ ਟਾਈਮ ਤੋਂ ਚੱਲਦਾ ਆ ਰਿਹਾ ਸੀ, ਜਿਹੜਾ ਉਹ ਰੋਗ ਮੈਨੂੰ ਇੰਨੀ ਜ਼ਿਆਦਾ ਤਕਲੀਫ ਦੇ ਰਿਹਾ ਸੀ, ਜਿਹੜਾ ਉਹ ਰੋਗ ਜਿਹਦੇ ਲਈ ਮੈਨੂੰ ਹਰ ਰੋਜ਼ ਦਵਾਈ ਖਾਣੀ ਪੈਂਦੀ ਸੀ, ਉਹ ਪਰਮਾਤਮਾ ਦੀ ਮਿਹਰ ਸਦਕਾ ਉਹ ਜੜ੍ਹ ਤੋਂ ਖਤਮ ਹੋ ਗਿਆ।
ਤੇ ਜਿਹੜੀ ਉਹ ਛੋਟੀ ਅਰਦਾਸ ਮੈਂ ਕਿਹੜੀ ਕੀਤੀ ਸੀ, ਅਗਰ ਉਹ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦੂੰਗੀ। ਤੇ ਫਿਰ ਤੁਸੀਂ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ, ਕਿਉਂਕਿ ਉਹ ਅਰਦਾਸ ਮੈਨੂੰ ਮੰਮੀ ਨੇ ਦੱਸੀ ਸੀਗੀ ਵੀ ਇਸ ਤਰੀਕੇ ਨਾਲ ਜਾ ਕੇ ਅਰਦਾਸ ਕਰੀ, ਤਾਂ ਪਰਮਾਤਮਾ ਨੇ ਪਤਾ ਨਹੀਂ ਉਹ ਅਰਦਾਸ ਪ੍ਰਵਾਨ ਹੋ ਗਈ ਜਾਂ ਉਸ ਦਿਨ ਮਨ ਤੋਂ ਭਾਵਨਾ ਇਦਾਂ ਦੀ ਜੁੜ ਗਈ, ਸੋ ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ। ਉਹ ਅਰਦਾਸ ਵੀ ਅਗਰ ਤੁਸੀਂ ਚਾਹੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ, ਕਿਉਂਕਿ ਅੱਜ ਦੀ ਵੀਡੀਓ ਆਲਰੇਡੀ ਵੱਡੀ ਬਣ ਗਈ ਹੈ, ਫਿਰ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜੂਗੀ, ਫਿਰ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਸੋ ਬਾਕੀ ਜੀ ਤੁਸੀਂ ਵੀ ਵਿਸ਼ਵਾਸ ਰੱਖ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਭਰੋਸਾ ਰੱਖ ਕੇ ਪਾਠ ਕਰੋ। ਇੱਦਾਂ ਦੀ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਨ ਦਾ ਕਾਰਨ ਇਹੀ ਆ ਵੀ ਗੁਰੂ ਸਾਹਿਬ ਤੋਂ ਉੱਪਰ ਕੁਛ ਨਹੀਂ, ਦੁਨੀਆ ਦੇ ਵਿੱਚ ਇਹੋ ਜਿਹੀ ਕੋਈ ਦੁੱਖ ਤਕਲੀਫ, ਇਹੋ ਜਿਹੀ ਕੋਈ ਬਿਮਾਰੀ ਨਹੀਂ ਜਿਹਦਾ ਇਲਾਜ gurbani ਵਿੱਚ ਨਹੀਂ ਹੈ। ਤੁਸੀਂ ਅਗਰ ਆਪਣੀ ਟਰੀਟਮੈਂਟ ਵੀ ਲੈ ਰਹੇ ਹੋ, ਆਪਣਾ ਇਲਾਜ ਵੀ ਕਰਾ ਰਹੇ ਹੋ, ਉਸ ਦੇ ਨਾਲ ਨਾਲ ਅਗਰ ਤੁਸੀਂ gurbani ਜਪਦੇ ਹੋ ਨਾ, ਤਾਂ ਉਸ ਦਾ ਅਸਰ ਵੀ ਦੁੱਗਣਾ ਚੌਗਣਾ ਹੋ ਜਾਂਦਾ ਹੈ, ਉਹ ਦਵਾਈ ਵੀ ਬਹੁਤ ਸਪੀਡ ਨਾਲ ਤੁਹਾਡੇ ਤੇ ਅਸਰ ਕਰਨਾ ਸ਼ੁਰੂ ਕਰ ਦਿੰਦੀ ਆ। ਸੋ ਹਮੇਸ਼ਾ ਵਿਸ਼ਵਾਸ ਰੱਖ ਕੇ, ਸ਼ਰਧਾ ਭਾਵਨਾ ਰੱਖ ਕੇ ਪਾਠ ਕਰਿਆ ਕਰੋ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਇੱਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।